ਇੱਕ ਰਚਨਾ ਲੈ ਕੇ ਆਇਆ ਮੈਂ। ਕਹਿੰਦੇ ਵੀ ਐਵੇਂ ਅੱਖਾਂ ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ, ਐਵੇਂ ਅੱਖਾਂ ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ, ਟਕੇ ਟਕੇ ਨੂੰ ਹੀ ਵਿਕਦੀ ਆ ਇੱਥੇ ਜ਼ਮੀਰ ਮਿੱਤਰਾ, ਐਵੇਂ ਅੱਖਾਂ ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ। ਕਈਆਂ ਦੇ ਤਾਂ ਇੱਥੇ ਕੋਈ ਬੋਲ ਵੀ ਨਹੀਂ ਸੁਣਦਾ, ਕਈਆਂ ਦੇ ਤਾਂ ਇੱਥੇ ਕੋਈ ਬੋਲ ਵੀ ਨਹੀਂ ਸੁਣਦਾ, ਤੇ ਕਈਆਂ ਦੀ ਇੱਥੇ ਬੋਲਦੀ ਆ ਤਸਵੀਰ ਮਿੱਤਰਾ, ਐਵੇਂ ਅੱਖਾਂ ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ। ਕਈ ਹੱਦਾਂ ਬੰਨੇ ਟੱਪ ਕੇ ਵੀ ਗਲ ਨਾਲ ਲਾ ਲੈਂਦੇ, ਕਈ ਹੱਦਾਂ ਬੰਨੇ ਟੱਪ ਕੇ ਵੀ ਗਲ ਨਾਲ ਲਾ ਲੈਂਦੇ, ਤੇ ਪਰ ਕਈਆਂ ਤੋਂ ਟੱਪੀ ਜਾਂਦੀ ਨਹੀਂ ਲਕੀਰ ਮਿੱਤਰਾ, ਐਵੇਂ ਅੱਖਾਂ ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ। ਕਿਸੇ ਕਿਸੇ ਦੀਆਂ ਨਜ਼ਰਾਂ 'ਚ ਰਿਸ਼ਤੇ ਫਜ਼ੂਲ ਹੁੰਦੇ ਨੇ, ਕਿਸੇ ਕਿਸੇ ਦੀਆਂ ਨਜ਼ਰਾਂ 'ਚ ਰਿਸ਼ਤੇ ਫਜ਼ੂਲ ਹੁੰਦੇ ਨੇ, ਕਈ ਰਿਸ਼ਤਿਆਂ ਨੂੰ ਬਣਾ ਲੈਂਦੇ ਨੇ ਜਗੀਰ ਮਿੱਤਰਾ, ਐਵੇਂ ਅੱਖਾਂ 'ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ। ਸੋਹਣੀ ਸੂਰਤ ਪਿੱਛੇ ਹੋਸ਼ੀ ਬਾਹਲਾ ਨਹੀਂ ਹੋ ਜਾਈਦਾ, ਸੋਹਣੀ ਸੂਰਤ ਪਿੱਛੇ ਹੋਸ਼ੀ ਬਾਹਲਾ ਨਹੀਂ ਹੋ ਜਾਈਦਾ, ਮੁਹੱਬਤਾਂ 'ਚ ਬਹੁਤਾ ਨਹੀਂ ਨਿਭਾਉਂਦੇ ਇਹ ਸੀਰ ਮਿੱਤਰਾ, ਐਵੇਂ ਅੱਖਾਂ 'ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ, ਟਕੇ ਟਕੇ ਨੂੰ ਇਹ ਵਿਕਦੀ ਆ ਜ਼ਮੀਰ ਮਿੱਤਰਾ, ਐਵੇਂ ਅੱਖਾਂ 'ਚੋਂ ਬਹਾਇਆ ਕਾਹਤੋਂ ਨੀਰ ਮਿੱਤਰਾ।